कल एक मैं बड़ी दुखदाई खबर सुनी थी कनाडा ਤੋਂ ਇੱਕ ਮਿੱਤਰ ਆਪਣੇ ਬੱਚੇ ਨੂੰ ਪੰਜਾਬ ਵਿੱਚ ਆਪਣਾ ਘਰ ਵਿਖਾਉਣ ਲਈ ਲੈ ਕੇ ਗਿਆ ਸੀ ਜਦੋਂ ਉਹ ਆਪਣਾ ਘਰ ਤੇ ਜ਼ਮੀਨ ਜਿੱਥੇ ਉਸਨੇ ਆਪਣਾ ਬਚਪਨ گزارਿਆ ਹੈ ਉਹ ਵਿਖਾ ਰਿਹਾ ਸੀ ਤਾਂ ਉਸ ਨੂੰ ਉਸੇ ਦੇ ਭਰਾਵਾਂ ਨੇ ਫੜ ਲਿਆ ਤੇ ਅੰਦਰਵਾੜ ਕੇ ਖੂਬ ਕੁੱਟਿਆ بیٹے ਨੂੰ ਵੀ ਤੇ ਬਾਪ ਨੂੰ ਵੀ ਔਰ ਇੱਥੇ ਵੀ ਮੈਂ ਦੇਖਦਾ ਹਾਂ ਹਰ ਪਾਸੇ ਸਾਨੂੰ ਬੇਈਮਾਨੀ ਹੀ ਦਿਸ ਰਹੀ ਹੈ ਔਰ ਜਦੋਂ ਇਹ ਬੇਈਮਾਨੀਆਂ ਵੱਲੇ ਮੈਂ ਨਜ਼ਰ ਮਾਰਦਾ ਤਾਂ ਮੈਨੂੰ ਐਵੇਂ ਲੱਗਦਾ ਹੈ ਕਿ ਪੁਰਾਣੇ ਜ਼ਮਾਨੇ ਦੇ ਵਿੱਚ ਅਸੀਂ ਇਹ ਸੋਚਦੇ ਹੁੰਦੇ ਸੀ ਜੇ ਜਦੋਂ ਕਿਤੇ ਮਨੁੱਖ ਦੇ ਕੋਲ ਪੈਸਾ ਆ ਗਿਆ ਉਹਦੋਂ ਬੇਈਮਾਨੀਆਂ ਮੁੱਕ ਜਾਣਗੀਆਂ ਕਿਉਂਕਿ ਲੋਕ ਇਸੇ ਕਰਕੇ ਬੇਈਮਾਨੀਆਂ ਕਰਦੇ ਨੇ ਕਿ ਉਹਨਾਂ ਦੇ ਕੋਲ ਪੈਸਾ ਨਹੀਂ ਹੈ ਜਿਉਣ ਜੋਗਾ ਗੁਜ਼ਾਰੇ ਜੋਗਾ ਉਹਨਾਂ ਕੋਲ ਧੰਨ ਨਹੀਂ ਹੈ ਭੋਜਨ ਨਹੀਂ ਹੈ ਰਹਿਣ ਲਈ ਮਕਾਨ ਨਹੀਂ ਹੈ ਇਸੇ ਕਰਕੇ ਉਹ ਬੇਈਮਾਨੀਆਂ ਕਰਦੇ ਪਰ ਹੁਣ ਸਾਰਿਆਂ ਦੇ ਕੋਲ ਹੀ ਪੈਸਾ ਵੀ ਆ ਗਿਆ ਹੈ ਮਕਾਨ ਵੀ ਆ ਗਿਆ ਹੈ ਕਾਰੋਬਾਰ ਵੀ ਵਧੀਆ ਹੋ ਗਏ ਨੇ ਪਰੇ ਸਭ ਕੁਝ ਹੋਣ ਦੇ ਬਾਵਜੂਦ ਵੀ ਲੋਕ ਜਦੋਂ ਬੇਈਮਾਨੀਆਂ ਕਰਦੇ ਆ ਨਾ ਤੇ ਉਦੋਂ ਐਵੇਂ ਲੱਗਦਾ ਵਾ ਕਿ ਜਦੋਂ ਇਹ ਸਮਾਜ ਨੂੰ ਦੇਖਦੇ ਆ ਤੇ ਫਿਰ ਇਹ ਧਾਰਨਾ ਸਾਨੂੰ ਗਲਤ ਜੀ ਨਜ਼ਰ ਆਉਂਦੀ ਹੈ ਕਿ ਪੈਸਾ ਆਉਣ ਦੇ ਨਾਲ ਬੇਈਮਾਨੀ ਖਤਮ ਹੋ ਜਾਵੇਗੀ ਸਗੋਂ ਪੈਸਾ ਆਉਣ ਦੇ ਨਾਲ ਬੇਈਮਾਨੀ ਵਧੀ ਹੈ ਪੈਸੇ ਵਾਲੇ ਸਗੋਂ ਵਧੇਰੇ ਬੇਈਮਾਨ ਹੋ ਗਏ ਜੀ ਜੇ ਨਹੀਂ ਯਕੀਨ ਆਉਂਦਾ ਤਾਂ ਕਰੋੜਪਤੀਆਂ ਨੂੰ ਹੀ ਦੇਖ ਲਵੋ ਉਹ ਟੈਕਸ ਬਿਲਕੁਲ ਨਹੀਂ ਦਿੰਦੇ ਅਤੇ ਦੂਸਰਿਆਂ ਨੂੰ ਲੁੱਟਣ ਦੇ ਵਿੱਚ ਕੋਈ ਕਸਰ ਬਾਕੀ ਨਹੀਂ ਛੱਡਦੇ ਅਤੇ ਇਹ ਜੋ ਗੁਰੂ ਘਰਾਂ ਦੇ ਵਿੱਚ ਗੋਲਕਾਂ 'ਚ ਜਾਂ ਰਾਗਾਂ ਗ੍ਰੰਥੀਆਂ ਪ੍ਰਚਾਰਕਾਂ ਨੂੰ ਜੋ ਤੁਸੀਂ ਭੇਟਾ ਦਿੰਦੇ ਹੋ ਇਹ ਸਾਰਾ ਦੇਣ ਵਾਲੇ ਉਹੀ ਲੋਕ ਹਨ ਜਿਨ੍ਹਾਂ ਦੇ ਕੋਲ ਅਜੇ ਧਨ ਦੇ ਅੰਬਾਰ ਨਹੀਂ ਲੱਗੇ ਹੋਏ ਜਿਹੜੇ ਹੈਂਡ ਟੂ ਮਾਉਥ ਨੇ ਜਿਹੜੇ ਅਜੇ ਸਟਰਗਲ ਕਰ ਰਹੇ ਨੇ ਸੰਘਰਸ਼ ਦੇ ਵਿੱਚ ਪਏ ਹੋਏ ਨੇ ਕਿਉਂਕਿ ਜਿਹੜੇ ਵੱਡੇ ਵੱਡੇ ਲੋਕ ਹੋ ਗਏ ਨੇ ਉਹ ਕਦੇ ਵੀ ਗੁਰੂ ਘਰਾਂ ਦੇ ਵਿੱਚ ਜਾ ਕੇ ਦਾਨ ਦਕਸ਼ਨਾ ਨਹੀਂ ਕਰਦੇ ਸਗੋਂ ਉਹ ਤਾਂ ਆਪਣਿਆਂ ਨੂੰ ਹੀ ਲੁੱਟ ਲੈਂਦੇ ਆ ਚਾਹੇ ਉਹਨਾਂ ਦੇ ਜਿੰਨੇ ਮਰਜੀ ਵੱਡੇ ਵਪਾਰ ਕਿਉਣਾ ਹੋਣ ਜਿੰਨੇ ਮਰਜੀ ਉਹ ਅਮੀਰ ਕਿਉਣਾ ਹੋਣ ਜਿਵੇਂ ਸਮੁੰਦਰ ਦੇ ਵਿੱਚ ਵੱਡੀ ਮੱਛੀ ਛੋਟੀ ਮੱਛੀ ਨੂੰ ਖਾ ਕੇ ਹੋਰ ਮੋਟੀ ਹੋਰ ਵੱਡੀ ਹੁੰਦੀ ਜਾਂਦੀ ਹੈ ਇਸੇ ਤਰ੍ਹਾਂ ਹੀ ਜਿਹੜੇ ਅਮੀਰ ਨੇ ਉਹ ਗਰੀਬਾਂ ਨੂੰ ਲੁੱਟ ਕੇ ਗਰੀਬਾਂ ਦਾ ਸ਼ੋਸ਼ਣ ਕਰਕੇ ਹੋਰ ਅਮੀਰ ਹੁੰਦੇ ਜਾਂਦੇ ਐ ਤੇ ਗਰੀਬ ਹੋਰ ਗਰੀਬ ਹੁੰਦੇ ਜਾਂਦੇ ਨੇ ਤੇ ਇੱਥੋਂ ਤੱਕ ਕਿ ਗਰੀਬ ਲੋਕ ਮੁਸ਼ਕਲ ਦੇ ਨਾਲ ਜੇ ਕਿਤੇ ਛੋਟੀ ਮੋਟੀ ਕੋਈ ਬੇਈਮਾਨੀ ਕਰ ਵੀ ਲੈਣ ਤੇ ਉਹਨਾਂ ਤੇ ਕਾਨੂੰਨ ਦੇ ਸਿਕੰਜੇ ਵੀ ਕੱਸੇ ਜਾਂਦੇ ਐ ਪਰ ਜਿਹੜੇ ਅਮੀਰ ਲੋਕ ਨੇ ਇਹ ਤਾਂ ਕਰੋੜਾਂ ਦਾ ਗਬਨ ਕਰਕੇ ਵੀ ਡਾਕਾ ਨਹੀਂ ਮਾਰਦੇ ਤੇ ਦੋਸਤੋ ਇਸ ਤਰ੍ਹਾਂ ਇਹ ਬੇਈਮਾਨਾਂ ਦੇ ਇਸ ਯੁੱਗ ਦੇ ਵਿੱਚ ਸਾਨੂੰ ਰਹਿਣਾ ਪੈਂਦਾ ਹੈ ਪਤਾ ਨਹੀਂ ਕਦੋਂ ਕਿਸੇ ਬੇਈਮਾਨ ਨੇ ਤੁਹਾਨੂੰ ਠੱਗ ਲੈਣਾ ਹੈ ਲੁੱਟ ਲੈਣਾ ਹੈ ਫਰੌਡ ਕਰਨਾ ਤੇ ਤੁਹਾਡੇ ਕੋਲ ਵੀ ਹਰ ਰੋਜ਼ ਆਉਂਦੀਆਂ ਹੋਣਗੀਆਂ ਲੱਖਾਂ ਲੋਕ ਅਜਿਹੇ ਹੋਣਗੇ ਸਕੈਮਰਸ ਜਿਹੜੇ ਤੁਹਾਡੇ ਨਾਲ ਕਿਸੇ ਵੀ ਤਰ੍ਹਾਂ ਸਕੈਮ ਕਰਨ ਦੇ ਵਾਸਤੇ ਤਿਆਰ ਬੈਠੇ ਆ ਉਨ੍ਹਾਂ ਸਹਾਰਿਆਂ ਤੋਂ ਸਾਵਧਾਨ ਰਹਿਣਾ ਇਹ ਵੀ ਆਪਣੇ ਵਾਸਤੇ ਬਹੁਤ ਜ਼ਰੂਰੀ ਹੈ ਕਿਉਂਕਿ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇਹੀ ਸਿਖਾਉਂਦੀ ਹੈ ਅੱਗੋਂ ਦੇ ਜੇ ਚੇਤੀ ਹੈ ਤਾਂ ਕਾਇਤ ਮਿਲਾਇ ਸਜਾਏ ਭਾਵ ਜੇ ਅਸੀਂ ਪਹਿਲਾਂ ਤੋਂ ਹੀ ਸਾਵਧਾਨ ਹੋ ਜਾਵਾਂਗੇ ਸਤਰਕ ਹੋ ਜਾਵਾਂਗੇ ਤਾਂ ਫਿਰ ਬੇਈਮਾਨ ਲੋਕ ਸਾਨੂੰ ਲੁੱਟਣੇ ਹੀ ਪਉਣਗੇ ਨਹੀਂ ਤਾਂ ਬੇਈਮਾਨਾਂ ਦੇ ਹੱਥੋਂ ਹਮੇਸ਼ਾ ਹੀ ਅਸੀਂ ਲੁੱਟੇ ਜਾਂਦੇ ਰਵਾਂਗੇ ਇਸ ਲਈ ਦੋਸਤੋ ਜੇ ਤੁਸੀਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਚਾਹੁੰਦੇ ਹੋ ਤੇ ਤੁਹਾਨੂੰ ਸਾਡੀਆਂ ਵੀਡੀਓ ਚੰਗੀਆਂ ਲੱਗਦੀਆਂ ਤਾਂ ਬਸ ਇੱਕ ਐਪਰੀਸ਼ੀਏਸ਼ਨ ਦੇ ਦਿਓ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਦੇ ਹੋ ਜੀ ਤੇ ਮੈਂ ਹੋਰ ਤੁਹਾਡੇ ਕੋਲ ਇਹੋ ਜੀਆਂ ਵੀਡੀਓ ਲੈ ਕੇ ਆਉਂਦਾ ਰਹਾਗਾ